ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਜਰਸੀ, ਐਚ ਐਫ ਕ੍ਰੋਸ, ਹਰੇਕ ਪ੍ਰਕਾਰ ਦੇ ਟੋਟਲ ਨੌ ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ ਜੀ ਤੇ ਅੱਠ ਗੱਬਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ ਬਾਈ, ਅੱਜ ਨੌ ਨਗ ਆ ਜੀ।
ਹਾਂਜੀ ਬਾਈ।
ਠੀਕ ਹੈ ਜੀ, ਰੇਟ ਆਪਣਾ ਕਿੰਨੇ ਤੋਂ ਸਟਾਰਟ ਹੋ ਜਾਊਗਾ ਜੀ?
ਰੇਟ ਬਾਈ ਆਪਣਾ ਬਿਆਲੀ ਤਰਤਾਲੀ ਤੋਂ ਸਟਾਰਟ ਹੋਊਗਾ।
ਠੀਕ ਹੈ ਜੀ, ਤੇ ਅੱਠ ਗੱਭਣ ਆ, ਇੱਕ ਸੂਇਆ ਸਵਾਇਆ।
ਹਾਂਜੀ, ਜਰਸੀਆਂ ਇੱਕ ਸੂਈ ਸੂਈ।
ਸੂਏ ਸਵਾਏ ਤੋਂ ਸ਼ੁਰੂ ਕਰਦੇ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਬਈ ਇਹ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਬਈ ਰਾਤ ਦੀ ਸੂਈ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਹੈ ਜੀ।
ਕਿੰਨਾ ਬੋਲਾ ਤਿਆਰ ਹੈ? ਕਿੱਡਾ ਹੈ ਜੀ, ਕਿੰਨਾ ਕੁ ਬੋਲਾ?
ਬੋਲਾ ਬਈ ਇੱਕ ਟਾਈਮ ਚਵਾਈ ਕੀਤੀ ਮੁੰਡੇ ਨੇ, ਚਾਰ ਕਿਲੋ ਬੋਲਾ ਕੱਢਿਆ ਸਵੇਰੇ।
ਥਣਾਂ ਦੀ ਡੰਨ ਹੈ ਜੀ।
ਓਕੇ ਆ ਜੀ।
ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਈ ਹਵਾਨੇ ਦੇ ਹਿਸਾਬ ਨਾਲ ਜਿਵੇਂ ਗਾਂ ਦਾ ਵੈ ਤਾਂ ਚਾਹੀਦਾ ਸੋਲਾਂ ਸਤਾਰਾਂ ਕਿਲੋ।
ਤੋਰ ਕੇ ਦਿਖਾ ਦੀ ਵੀਰੇ। ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਸੀ ਠੰਡੀ।
ਠੀਕ ਹੈ ਜੀ, ਜੇਰ ਡਨ ਹੈ ਜੀ।
ਜੇ ਡਾਨਾ ਜੀ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ, ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਕੱਲ ਸ਼ਾਮ ਨੂੰ ਸੂਈ ਸੀਗੀ ਜੀ। ਬਾਕੀ ਜੇਰ ਡਨ ਆ, ਬੱਚਾ ਮਗਰ ਵੱਛੀ ਆ ਜੀ। ਚਾਰ ਕੁ ਕਿਲੋ ਬੋਲਾ ਬਾਈ ਦੱਸਦਾ ਕਿ ਆਪਾਂ ਕੱਢਿਆ ਵਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ। ਕ੍ਰੋਸ ਅੰਗ ਆ ਜਾਂਦਾ ਜੀ, ਫੈਟ ਚੰਗੀ ਆਊਗੀ ਦੁੱਧ ਚ। ਅੱਗੇ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ, ਬਾਈ ਤਾਂ ਦਸ ਦਾ ਸੋਲਾਂ ਸਤਾਰਾਂ ਦੀ ਉਮੀਦ ਆ।
ਥਣ ਲੇਵਾ ਬਹੁਤ ਚੰਗਾ।
ਦੁੱਧ ਸੇਵਾ ਦਾ ਹੁੰਦਾ ਜੀ, ਜਿੰਨੀ ਤੁਸੀਂ ਕਰ ਲਓਗੇ ਉਹਨਾਂ ਦੁੱਧ ਲੈ ਲਓਗੇ। ਮੇਨ ਗੱਲ ਠੰਡੀ ਸੀਲ ਆ, ਜਿੱਧਰਲੇ ਪਾਸੇ ਕੋਈ ਮਰਜ਼ੀ ਬਹਿ ਜੇ, ਸਿੱਧੇ ਪਾਸੇ ਬਹਿ ਜੇ, ਪੁੱਠੇ ਪਾਸੇ ਬਹਿ ਜੇ, ਲੈ ਚੱਲੀ ਵੀਰ। ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਮਗਰ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਹੈ।
ਵੱਛੀ ਬਹੁਤ ਚੰਗੀ ਮਗਰ ਬਈ।
ਥਣਾਂ ਦੇ ਸਾਈਜ਼ ਚੈੱਕ ਕਰੋ ਜੀ, ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ, ਕੋਈ ਥਣ ਜੁੜਦਾ ਨਹੀਂ, ਭਿੜਦਾ ਨਹੀਂ ਗਾ। ਡਿਮਾਂਡ ਭਾਈ ਜਮਾ ਲੈਣ ਦੇਣ ਵਾਲੀ ਇਹਦੀ ਜੀ।
ਇਹ ਬਈ ਮੁੱਲ ਕਰਾਉਣ ਜਿੰਨਾ ਮਰਜ਼ੀ ਪੰਤਾਲੀ ਹਜ਼ਾਰ ਦੇ ਦੇ। ਹਾਂ ਨਾ, ਬਸ ਛੋੜ ਛੱਪਾ ਹੀ ਹੋਊਗਾ।
ਹੋ ਜੂ ਮਾਨਤਾਨ। ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਦੋ ਨੰਬਰ ਬਾਈ ਕਿਹੜੀ?
ਆਹ ਨੰਬਰ ਆ ਬਈ।
ਠੀਕ ਹੈ ਜੀ, ਇਹਦਾ ਸੂਆ ਵੀਰੇ ਕਿੰਨਾ?
ਇਹ ਬਈ ਦੂਜਾ ਸੂਆ ਸੂੰਦੀ ਆ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਲੈ ਜੂ ਬਈ ਪੰਜ ਛੇ ਦਿਨ।
ਠੀਕ ਹੈ, ਥਣਾਂ ਦੀ ਡੰਨ ਹੋਣੀ, ਤੋਰ ਕੇ ਦਿਖਾ ਦੀ ਵੀਰੇ।
ਥਣਾ ਦੀ ਡਨ ਹੋਊਗੀ ਬਈ।
ਸੂਆ ਇਹ ਵੀ ਦੂਜਾ ਸੂੰਦੀ ਹੈ ਜੀ, ਅੰਗ ਥੋੜਾ ਜਿਹਾ ਇਹ ਵੀ ਕ੍ਰੋਸ ਆ ਜਾਂਦਾ, ਜਰਸੀ ਦੇ ਨਾਲ ਥੋੜਾ ਜਿਹਾ ਕ੍ਰੋਸ ਆ।
ਦਿਨ ਜਿਹੜੇ ਹੈਗੇ ਆ ਮਾਲਕਾਂ ਦੇ ਦੱਸਣ ਮੁਤਾਬਕ ਪੰਜ ਛੇ ਪਏ ਆ ਜੀ, ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਬਾਲ ਢਿੱਲਾਂ ਬਹੁਤ ਨੇ। ਥਣ ਇਹਦਾ ਵੀ ਕੱਲਾ ਕੱਲਾ ਹੀ ਹੈ ਜੀ, ਕੋਟ ਛਾਂਕ ਇਹਦੇ ਵੀ ਨਹੀਂ ਪੂਰਾ, ਕੱਲੀ ਕੱਚੀ ਕੱਚੀ ਹੈ ਜੀ। ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ।
ਹਾਂ, ਤੁਹਾਨੂੰ ਬਹੁਤ ਚੰਗਾ ਬਈ।
ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ, ਦੁੱਧ ਕਰਮ ਵਾਲੀ ਚੰਗਾ ਪਾਊਗੀ। ਬਾਕੀ ਲੈ ਚੱਲੀ ਵੀਰੇ, ਬਾਈ ਦੇ ਹਾਈਟ ਦਾ ਅੰਦਾਜ਼ਾ, ਬਾਈ ਦੀ ਹਾਈਟ ਲਗਭਗ ਸਵਾ ਛੇ ਫੁੱਟ ਆ ਤੇ ਪਸ਼ੂ ਦੀ ਹਾਈਟ ਦਾ ਅੰਦਾਜ਼ਾ ਉਹ ਹਿਸਾਬ ਨਾਲ ਲਾ ਲਿਓ ਕਿ ਬਾਈ ਦੇ ਕਿੱਥੋਂ ਤੱਕ ਆਉਂਦੀ ਆ ਜੀ। ਤੇ ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਜੀ,
ਇਹ ਬਈ ਜਮਾ ਹਾਂ ਨਾ ਸੈਂਤੀ ਹਜ਼ਾਰ ਰੁਪਏ ਦੇ ਦੇ, ਛੋਟ ਛੱਪਾ ਕਰ ਦੇਣਾ ਬਈ।
ਹੋ ਜੂ ਲੈਸ ਜੀ। ਠੀਕ ਆ ਜੀ, ਇਹ ਬਾਈ ਕਹਿੰਦਾ ਸੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਵਿੱਚੋਂ ਛੋੜ ਛੱਪਾ ਜ਼ਰੂਰ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ।
ਭਰਾਵਾ ਤੈਨੂੰ ਝੂਠ ਦਾ ਤੈਨੂੰ ਪਤਾ।
ਹਾਂਜੀ,
ਬੰਦ ਹੋ ਜੀ। ਸੈਂਤੀ ਹਜ਼ਾਰ ਰੁਪਏ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਅੱਗੇ ਵੀਰੇ ਤਿੰਨ ਨੰਬਰ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਬੈੜ ਵੀਰੇ, ਇਹ ਵੀ ਪੰਜ ਚਾਰ ਦਿਨ ਲੈ ਜੂਗੀ, ਥਣਾ ਦੇ ਓਕੇ ਹੋਊ ਬਈ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਥਣਾ ਦੇ ਡਨ ਆ ਜੀ। ਲੈ ਚੱਲੀ ਵੀਰੇ ਤੋਰ ਕੇ। ਇਹ ਐਚ ਐਫ ਚ ਆ ਗਈ ਹੈ ਜੀ। ਜਿਹਨੇ ਐਚ ਐਫ ਚਾਹੀਦੀ ਉਹਨਾਂ ਵਾਸਤੇ ਵੀ ਹੈਗੀ ਆ ਬਾਈ ਕੋਲ ਤਿੰਨ ਚਾਰ ਨਗ ਐਚ ਐਫ ਦੇ। ਜਿਨ੍ਹਾਂ ਨੂੰ ਕ੍ਰੋਸ ਚਾਹੀਦੀ ਕ੍ਰੋਸ ਲੈ ਜਾਓ, ਤੇ ਜਰਸੀ ਦੇ ਤੋਹਫੇ ਵੀ ਆ।
ਵੈੜ ਬਹੁਤ ਚੰਗੀ ਵੱਡੇ ਕੱਦ ਕਰਦੀ ਆ।
ਕੱਦ ਕਾਠ ਇਹਦਾ ਵੀ ਚੰਗਾ ਜੀ, ਦਿਨ ਪੰਜ ਚਾਰ ਦਿਨ ਲੈ ਜੂ। ਸੋਹਣਾ ਗੁਲਾਬੀ ਥਣ ਲੱਗਿਆ ਵਾ ਕਰਮ ਵਾਲੀ ਦੇ, ਕੱਲਾ ਕੱਲਾ ਨਿਖੜਮਾ, ਬਾਕੀ ਠੋਸ ਹਵਾਨੇ ਦੀ ਗਾਂ ਹੈ।
ਇਹ ਵੈੜ ਖਾਲੀ ਆਈ ਆ ਵੀਰੇ, ਥੋੜੀ ਕੱਚੀ ਜ਼ਰੂਰ ਹਫ਼ਤੇ ਦੀ, ਇਹ ਤਾਂ ਪਿੰਡੋਂ ਫਾਰਮ 'ਚ ਲਈ ਆ ਇਹ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਬਾਈ ਕਹਿੰਦਾ ਕੱਚੀ ਜ਼ਰੂਰ ਆ, ਕਿਉਂਕਿ ਬਾਈ ਕੱਚੀ ਦਾ ਫਾਇਦਾ ਅਗਲਾ ਆਪਦਾ ਸਾਂਭ ਕੇ ਦਸ ਦਿਨ ਜੇ ਵੇਚਣੀ ਹੋਵੇ ਵੇਚ ਵੀ ਸਕਦੇ।
ਕੱਦ ਕਾਠ ਵਾਲੀ ਵੈੜ ਆ, ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਦੇਖੋ।
ਥਣ ਕੱਲਾ ਕੱਲਾ ਗੁਲਾਬੀ ਲੱਗਿਆ ਵਾ, ਠੋਸ ਹਵਾਨੇ ਦੀ ਆ।
ਹਾਂਜੀ,
ਬਾਕੀ ਦੁੱਧ ਤੁਹਾਡੀ ਸੇਵਾ ਦਾ, ਠੋਸ ਹਵਾਨੇ ਦੇ ਪਸ਼ੂ ਦੁੱਧ ਚੰਗਾ ਹੀ ਪਾਉਂਦੇ ਹੁੰਦੇ ਆ, ਪਰ ਮੇਨ ਗੱਲ ਸੇਵਾ ਦਾ, ਮੌਸਮ ਮੂਹਰੇ ਚੰਗਾ ਹੈ, ਦੁੱਧ ਜਿੰਨਾ ਮਰਜ਼ੀ ਚੋ ਲਿਓ। ਤੇ ਇਹਦੀ ਡਿਮਾਂਡ ਬਾਈ?
ਇਹ ਪਚਵੰਜਾ ਹਜ਼ਾਰ ਹੀ ਦੇ ਦਿਆਂਗੇ ਬਈ।
ਠੀਕ, ਜੇ ਜੋੜਾ ਲੈ ਜੇ ਬਾਈ ਕੋਈ?
ਹਾਂ, ਮਾਨਤਾਨ ਕਰ ਦਿਆਂਗੇ ਬਈ।
ਠੀਕ ਆ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਉਹਦੇ ਚੋਂ ਜ਼ਿਆਦਾ ਹੋ ਜਾਊਗਾ। ਕੱਲੀ ਕੱਚੀ ਕੱਚੀ ਆ ਵੀਰੇ, ਭਾਅ ਚ ਮਿਲ ਜਾਣੇ ਅੱਜ ਨਗ। ਸੈਂਤੀ ਹਜ਼ਾਰ ਤੋਂ ਰੇਟ ਸਟਾਰਟ ਆ ਜੀ। ਅੱਗੇ ਵੀਰੇ ਚਾਰ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂੰਦੀ ਜਰਸੀ ਵੀਰੇ,
ਠੀਕ ਆ, ਇਹ ਸਮਾਂ ਬਾਈ ਕਿੰਨਾ ਕੁ ਲੈਂਦੀ ਆ?
ਇਹ ਵੀ ਬਸ ਦੋ ਪੰਜ ਚਾਰ ਦਿਨਾਂ ਦੀ ਕੱਚੀ ਆ।
ਲੈ ਚੱਲੀ ਵੀਰੇ ਤੋਰ ਕੇ ਦਿਖਾ ਦੀ। ਰੰਗ ਪ੍ਰਿੰਟ ਚੈੱਕ ਕਰੋ ਤੇ ਜਾਤ ਬਰੀਡ ਕਰ ਲਓ ਜੀ ਚੈੱਕ। ਚੰਗੀ ਜਾਤ ਬਰੀਡ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ। ਸੂਆ ਦੂਜਾ, ਸੋਹਣੀ ਫੇਸ ਕੁਆਲਿਟੀ।
ਫੁੱਲ ਜਾਤ ਬਰੀਡ ਆ ਵੀਰੇ, ਕੰਨ ਕੁੰਨ ਜਾਤ ਬਹੁਤ ਆ ਇਹਦੀ,
ਲਓ ਜੀ, ਜਰਸੀ ਦਾ ਬਈ ਫਾਇਦਾ ਹੁੰਦਾ, ਦੁੱਧ ਇਹਨਾਂ ਦਾ ਬਹੁਤ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ। ਬਾਕੀ ਸਰਦੀਆਂ ਗਰਮੀਆਂ ਦਾ ਤੋਹਫਾ ਹੀ ਹੁੰਦੇ ਆ।
ਵੱਡੇ ਕੱਦ ਦੀ ਆ, ਐ ਨੀ ਨਿੱਕੀ ਜੀ ਆ।
ਥਣ ਪੂਰਾ ਟੌਪ ਦਾ ਲੱਗਿਆ ਵਾ, ਹਾਈਟ ਵੀ ਚੰਗੀ, ਵਜਨ ਵੀ ਚੰਗਾ। ਥਣਾਂ ਦੇ ਸਾਈਜ਼ ਕਰ ਲਓ ਚੈੱਕ ਨੇੜੇ ਤੋਂ, ਸੋਹਣਾ ਸਾਈਜ਼ ਆ ਥਣਾਂ ਦਾ। ਚਾਰ ਹੀ ਥਣ, ਫੋੜਸ਼ਾਂ ਕੋਈ ਵੀ ਨਹੀਂ, ਤਾਜ਼ੇ ਹੀ ਆਏ ਆ ਪਸ਼ੂ, ਥੋੜੇ ਜੀ ਜੂਜ ਨਹੀਂ ਹਜੇ ਲਾਇਆਗਾ।
ਬਾਕੀ ਤਿਆਰੀ ਚੰਗੀ ਆ, ਹਵਾਨਾ ਸੋਹਣਾ ਤਿਆਰ ਕੀਤਾ ਵਾ। ਪੰਜਾਂ ਸੱਤਾਂ ਦਿਨਾਂ ਦਾ ਹਵਾਨਾ ਹੋਰ ਵੀ ਟੌਪ ਦਾ ਤਿਆਰ ਕਰ ਲੈਣਾ ਕਰਮ ਵਾਲੀ ਨੇ। ਤੇ ਇਹਦੀ ਡਿਮਾਂਡ ਬਾਈ?
ਇਹ ਬਈ ਹਾਂ ਨਾ ਤਰਵੰਜਾ ਹਜ਼ਾਰ ਦੀ ਦੇ ਦੇਣੀ ਹੈ।
ਠੀਕ ਆ ਜੀ, ਇਹ ਹਾਂ ਨਾ ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ।
ਹਾਂਜੀ। ਵੱਛੀ ਬਹੁਤ ਚੰਗੀ ਵੀਰੇ, ਜਾਤ ਬਰੀਡ ਬਹੁਤ ਚੰਗੀ ਆ, ਜਾਤ ਬਰੀਡ ਬਹੁਤ ਆ ਵੱਛੀ ਦੀ, ਵੱਡੇ ਕੱਦ ਦੀ ਆ, ਜੋ ਐਚ ਐਫ ਜਾਂਦੀ ਆ ਬਰਾਬਰ ਦੀ, ਐ ਨਹੀਂ ਨਿੱਕੀ ਜਿਹੀ ਹੋਊਗੀ।
ਬਾਈ ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ ਜੀ। ਸਹੀ ਗੱਲ ਹੈ ਜੀ। ਬਾਕੀ ਹਾਈਟ ਐਚ ਐਫ ਦੇ ਬਰਾਬਰ ਜਿਹੀ ਆ ਬਾਈ, ਉੱਨੀ ਇੱਕੀ ਦਾ ਹੀ ਫਰਕ ਆ ਜੀ। ਉਹ ਐਚ ਐਫ ਆ ਜਾਂਦੀ ਨਾਲ ਜਰਸੀ।
ਹਾਂਜੀ
ਅੱਗੇ ਵੀਰੇ ਆ ਗਈ ਪੰਜ ਨੰਬਰ ਹੀ।
ਹਾਂਜੀ।
ਸੂਆ ਕਿੰਨਵਾਂ ਵੀਰੇ?
ਇਹ ਵੀਰੇ ਤੀਜੇ ਸੂਣਾ ਨੇ, ਸਮਾਂ ਬਸ ਪੰਜ ਚਾਰ ਦਿਨ ਆ ਜੀ।
ਸਮਾਂ ਕਿੰਨਾ ਕੁ ਲੈਂਦੀ ਆ ਜੀ? ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਵੀਰੇ ਗਾਂ ਵਾਲਿਆਂ ਨੇ ਆਪਾਂ ਅਠਾਰਾਂ ਕਿਲੋ ਦੱਸਿਆ ਵੀ ਚੋਇਆ ਅੱਗੇ।
ਠੀਕ ਆ, ਇਹ ਵੀ ਥਣਾਂ ਦੀ ਡਨ ਹੈ ਜੀ।
ਹਾਂਜੀ, ਥਣਾਂ ਦੀਆਂ ਡਨ ਹੋਣਗੀਆਂ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਜੀ, ਸਮਾਂ ਲੈ ਜੂਗੀ ਪੰਜ ਚਾਰ ਦਿਨ। ਪਿਛਲੇ ਸੂਏ ਅਠਾਰਾਂ ਕਿਲੋ ਦਾ ਰਿਕਾਰਡ ਆ ਜੀ।
ਵੱਡੇ ਕੱਦ ਕਾਠ ਦੀ ਭੈੜ ਆ।
ਸਹੀ ਗੱਲ ਹੈ ਜੀ, ਹਾਈਟ ਚੰਗੀ, ਵਜਨ ਚੰਗਾ ਜੀ। ਬਾਕੀ ਤਿਆਰੀ ਵੀ ਸੋਹਣੀ ਕੀਤੀ ਹੋਈ ਹੈ ਜੀ, ਹਵਾਨਾ ਸੋਹਣਾ ਤੇ ਵੱਡਾ, ਹਜੇ ਕੱਚੀ ਕੱਚੀ ਹੈ ਜੀ। ਅਠਾਰਾਂ ਉੱਨੀ ਕਿਲੋ ਏਡੀ ਗਾਂ ਨੂੰ ਕੋਈ।
ਇਹਦਾ ਇਹ ਚੋਣ ਆ ਗਿਆ ਵੀਰੇ, ਨਵਾਉਣ ਨੂਣ ਵਾਲੀ ਸੀਗੀ, ਤੈਨੂੰ ਦਿਸੀ ਜਾਂਦੀ ਉਵੇਂ ਬੜੇ।
ਸਹੀ ਗੱਲ, ਥੋੜਾ ਜਿਹਾ ਨਵਾਉਣ ਵਾਲਾ ਪਸ਼ੂ ਇੱਕ ਠੰਡ ਆ ਨਾ ਬਈ ਥੋੜਾ।
ਹਾਂ ਵੀ ਆਈ ਕੱਲ ਆਪਣੇ ਕੋਲ ਸ਼ਾਮ ਜੇ ਨੂੰ ਆਈ ਸੀਗੀ, ਤਾਂ ਕਰਕੇ ਕੱਲ ਜੇ ਇਹ ਹੈ ਕਿ ਹੁਣ ਲੇਟ ਪਾਉਂਦੇ ਫਿਰ ਬੈਠ ਤੋਂ ਦੇਖਦਾ ਉਵੇਂ, ਹੁਣ ਵੀਡੀਓ ਚੱਲ ਪਾਤੀ।
ਸਹੀ ਗੱਲ ਹੈ ਜੀ। ਹਾਂ, ਕਿਉਂਕਿ ਠੰਡ ਆ, ਤੜਕੇ ਸਦਿਆ ਨਵਾਤੀ ਵੀ ਨਹੀਂ ਜਾਂਦੀ ਬਈ ਇੰਨੀ। ਜੇ ਧੁੱਪ ਧੁੱਪ ਨਿਕਲੀ ਹੋਵੇ ਤਾਂ ਪਸ਼ੂ ਵੀ ਸੌਖਾ ਰਹਿੰਦਾ ਗਾ।
ਵੱਡੀ ਵੱਡੀ ਬਹੁਤ ਆ, ਦੁੱਧ ਵੀ ਹੋਣਾ ਚਾਹੀਦਾ।
ਥੋੜੀ ਲਿਬੜੀ ਤਿਬੜੀ ਜੀ ਆ, ਪਰ ਤਿਆਰੀ ਚੰਗੀ ਆ ਬਈ, ਹਵਾਨਾ ਸੋਹਣਾ ਇਹਦਾ। ਤੇ ਇਹਦੀ ਡਿਮਾਂਡ ਬਈ?
ਇਹ ਵੀਰੇ ਬਵੰਜਾ ਹਜ਼ਾਰ ਦੀ ਦੇ ਦੇਣੇ ਖਾਣਾ ਵੀ।
ਠੀਕ ਹੈ ਜੀ, ਇਹ ਬਾਈ ਕਹਿੰਦਾ ਆਪਾਂ ਬਵੰਜਾ ਹਜ਼ਾਰ ਦੀ ਦੇ ਦਾਂਗੇ। ਚੰਗੀ ਆ ਵੈਟ ਬਈ, ਅਠਾਰਾਂ ਉੱਨੀ ਕਿਲੋ ਏਡੀ ਗਾਂ ਨੂੰ ਕਹਿੰਦਾ ਵੀ ਕੀ ਆ। ਬਾਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਛੇ ਨੰਬਰ ਵੀ ਵੀਰੇ ਆ ਗਈ ਜਰਸੀ। ਸੂਆ ਕਿੰਨਵਾਂ ਵੀਰੇ ਇਹਦਾ?
ਦੂਜਾ ਸੂਆ ਸੂੰਦੀ ਵੀਰੇ ਵੀ,
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਬਸ ਇਹ ਵੀ ਦੋ ਚਾਰ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ ਜੀ, ਲੈ ਚਲੀ, ਤਿਆਰੀਆਂ ਚ ਹੀ ਆ ਕਰਮ ਵਾਲੀ ਇਹ ਤਾਂ।
ਹਾਂਜੀ।
ਹਵਾਨਾ ਸੋਹਣਾ ਚੈੱਕ ਤਿਆਰ ਕਰੀ ਬੈਠੀ, ਕਰ ਲਓ ਨੇੜੇ ਤੋਂ ਚੈੱਕ। ਥਣ ਕੱਲਾ ਕੱਲਾ ਨਿਖੜਮਾ, ਸ਼ਾਈਨਿੰਗ ਇਹਦੀ ਵੀ ਚੰਗੀ, ਵਜਨ ਵਾਲੀ ਆ ਬਈ ਗਾਂ ਪੂਰੀ, ਆਏ ਨੀਗਾ ਕੋਈ ਘੱਟ ਵਜਨ ਚ। ਬਾਕੀ ਚਾਰ ਹੀ ਥਣ, ਫੋਟ ਸ਼ਾਂਕ ਇਹਦੇ ਵੀ ਨਹੀਂ ਪੂਰਾ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ।
ਸੀਲ ਠੰਡੇ ਪੂਰੀ ਆ ਬਈ।
ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ ਜੀ। ਬਾਕੀ ਠੰਡੀ ਸੀਲ ਆ, ਝੋਲ ਹਵਾਨੇ 'ਚ ਬਹੁਤ ਪਈ ਆ ਜੀ। ਰੰਗ ਪ੍ਰਿੰਟ ਦੀ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਜੀ?
ਇਹ ਬਈ ਤਰਤਾਲੀ ਹਜ਼ਾਰ ਦੀ ਹਾਂ ਨਾ ਦੇ ਦੇਣੀ ਇਹ ਵੀ।
ਠੀਕ ਆ ਜੀ, ਇਹ ਬਾਈ ਕਹਿੰਦਾ ਤਰਤਾਲੀ ਹਜ਼ਾਰ ਦੀ ਹਾਂ ਨਾ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ ਜੀ।
ਹਾਂਜੀ
ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਨਾਲ ਦੀ ਨਾਲ ਚੱਲੀ ਜਾਣਾ ਜੀ, ਥੱਲੇ ਵਾਲੇ ਪਾਸੇ ਕਨੈਕਟ ਕਰ ਲਿਓ ਜੀ। ਅੱਜ ਤਾਂ ਆਫਰ ਹੀ ਆ, ਨਾਗ ਹੀ ਧਾਗਾ, ਆਪਦਾ ਪਹੁੰਚ ਕੇ ਤਸੱਲੀ ਕਰਕੇ ਲੈ ਜਾਓ, ਕਿਉਂਕਿ ਗਾਈਆਂ ਬਾਈ ਕੋਲ ਬਹੁਤ ਨੇ ਅੱਜ। ਅੱਗੇ ਆ ਗਈ ਵੀਰੇ ਸੱਤ ਨੰਬਰ।
ਹਾਂਜੀ।
ਇਹ ਵੀ ਜਰਸੀ, ਇਹਦਾ ਸੂਆ ਕਿੰਨਾ ਜੀ?
ਇਹ ਵੀ ਜਰਸੀ, ਇਹ ਵੀ ਦੂਜੇ ਸੂਆ ਸੂੰਦੀ ਵੀਰੇ। ਜਾਤ ਜੂਤ ਬਹੁਤ ਵੱਛੀ ਦੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਇਹ ਵੀ ਬਸ ਪੰਜ ਚਾਰ ਦਿਨ ਹੀ ਲਊ, ਬਾਹਲੇ ਨੀ ਲੈਂਦੀ।
ਠੀਕ ਆ, ਲੈ ਚੱਲੀ ਵੀਰੇ। ਅੱਜ ਫੂਟ ਸੰਗ ਕਿਸੇ ਦੇ ਵੀ ਨਹੀਂ ਬਈ, ਚਾਰ ਚਾਰ ਥਾਂ ਨਹੀਂ ਹੈ ਨਾ ਸਾਰਿਆਂ ਦੇ।
ਨਾ ਬਾਈ, ਕਿਸੇ ਕਿਸੇ ਦੇ ਵੀ ਨਹੀਂ। ਹਾਂਜੀ,
ਇਹ ਵੀ ਜਰਸੀ ਆ ਗਈ ਜੀ, ਪੰਜ ਚਾਰ ਦਿਨ ਇਹ ਲੈ ਜੂਗੀ ਜੀ। ਵਜਨ ਇਹਦਾ ਵੀ ਚੰਗਾ ਆ ਜਾਂਦਾ, ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ। ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਚੰਗੀ ਆ, ਠੋਸ ਹਵਾਨੇ ਦੀ ਗਾਂ ਹੈ, ਗੋਲ ਪਿੱਠ ਪੂੜਾ।
ਵਜਣ ਵਾਲੀਆਂ ਵੀਰੇ ਵੱਛੀਆਂ ਇਹ ਨਹੀਂ ਵੀ
ਥੋੜੇ ਜਿਹੇ ਪਸ਼ੂ ਨਾ ਨਵਾਉਣ ਧਵਾਉਣ ਵਾਲੇ, ਇਹ ਵੀ ਕਰਮ ਵਾਲੀ ਨਵਾਉਣ ਧਵਾਉਣ ਵਾਲੀ ਆ ਜੀ। ਇਹ ਨਵਾਤੀ ਧਵਾਤੀ ਹੁੰਦੀ ਤਾਂ ਲਿਸ਼ਕਾ ਦੁੱਗਣੀਆਂ ਮਾਰਨੀਆਂ ਸੀ। ਬਾਕੀ ਜਿਹਨੇ ਜੱਜਮੈਂਟ ਵੀਰੇ ਕਰਨੀ ਆ ਉਹਨੇ ਐਂ ਵੀ ਕਰ ਲੈਣੀ ਆ। ਚਾਰੂ ਚੂਰੂ ਬਈ ਚੰਗੀ ਲੱਗਦੀ ਆ, ਫਸੀ ਪਈ ਆ ਪੂਰੀ।
ਪੂਰੀਆਂ ਬਾਈ, ਜਮਾਂ ਸਾਰੀਆਂ ਬੜੀਆਂ ਆਈਆਂ। ਹਾਂ,
ਚਾਰੂ ਚੂਰੂ ਤੁਸੀਂ ਦੇਖ ਹੀ ਸਕਦੇ ਹੋ, ਚੰਗੀ ਆ ਕਰਮ ਵਾਲੀ, ਐਨ ਫਸੀ ਪਈ ਆ, ਨਾਲੇ
ਆਏ ਹੁੰਦਾ ਬਾਊ ਵੀਰੇ, ਕੋਈ ਆਇਆ ਹਜੇ ਪੱਠੇ ਪੁੱਠੇ ਘੱਟ ਚੱਕਦਾ, ਕਈ ਖਾਈ ਜਾਂਦੀਆਂ, ਇਹ ਨਹੀਂ ਗੱਲ ਹਾਂ ਵੀ ਘਰ ਜਾਂਦਾ ਘਰੋਂ ਆਇਆ।
ਕਈ ਖਾਈ ਜਾਂਦੀ ਆ। ਸਹੀ ਗੱਲ, ਜਿਹੜਾ ਜੀ ਲਾ ਗਿਆ ਬਈ ਉਹ ਖਾਈ ਜਾਂਦੀ ਆ।
ਹਾਂ ਬਾਊ, ਸਾਰੇ ਕੱਲ ਕੋਈ ਆਇਆ, ਕੋਈ ਪਰਸੋਂ ਆਇਆ, ਇੱਕ ਦੋ ਆਈ ਆ।
ਤੇ ਤੇ ਇਹਦੀ ਡਿਮਾਂਡ ਬਾਈ?
ਇਹ ਵੀ ਵੀਰੇ ਹਾਂ ਨਾ ਸਾਢੇ ਤਰਤਾਲੀ ਹਜ਼ਾਰ ਹੀ ਦੇ ਦੇਣੀ ਆ। ਮੁੱਲ ਕਰਨ ਨੂੰ ਭਾਵੇਂ ਪਚਵੰਜਾ ਕਰੀਏ, ਲੋਕ ਕਰਦੇ ਵੀ ਤੁਹਾਨੂੰ ਪਤਾ ਜਿਵੇਂ ਬੇੜਾ ਹਿਸਾਬ ਨਾਲ।
ਠੀਕ ਹੈ ਜੀ, ਲੈ ਚੱਲੀ ਵੀਰੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਹਾਂ, ਕਿ ਸਾਢੇ ਤਰਤਾਲੀ ਹਜ਼ਾਰ ਦੀ, ਸਾਢੇ ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ,
ਜਰਸੀਆਂ ਸੀਗੀਆਂ ਜੀ ਤਿੰਨ, ਚੰਗੀਆਂ ਹੀ ਆ ਤਿੰਨੇ ਜਰਸੀਆਂ। ਜਿਹਨੇ ਜਰਸੀ ਲੈਣੀ ਜਰਸੀ ਲੈ ਲਿਓ। ਤੇ ਅੱਗੇ ਇੱਕ ਕ੍ਰੋਸ ਆ, ਇੱਕ ਵੱਡੀ ਆ ਗਈ ਹੈ ਜੀ। ਇਹ ਆ ਗਈ ਅੱਠ ਨੰਬਰ। ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਠੀਕ ਆ, ਇਹ ਸਮਾਂ ਕਿੰਨਾ ਕੁ ਲਊਗੀ?
ਬਸ ਤਿਆਰੀਆਂ ਜੇ ਵੀਰੇ, ਦੋ ਚਾਰ ਦਿਨ ਹੀ ਲਊਗੀ।
ਠੀਕ ਆ, ਤਿਆਰੀਆਂ ਜੀ ਆ, ਥੋੜੀ ਘਣੀ ਢਿੱਲ ਰਹਿੰਦੀ ਜਿਹੜੀ ਕੱਢ ਹੀ ਲੈਣੀ ਆ।
ਲੈ ਜੀ ਬੈਠਾ। ਹਾਂਜੀ,
ਲੈ ਚੱਲੀ ਵੀਰੇ ਤੋਰ ਕੇ ਇਹਨੂੰ ਵੀ। ਥਣਾ ਥੁਣਾ ਦੇ ਡਨ ਹੋਣਗੇ, ਬਾਕੀ ਆ ਕੇ ਤਸੱਲੀ ਕਰ ਲਿਓ ਆ।
ਆਹ ਅਗਲਾ ਤਸੱਲੀ ਕਰਕੇ ਲਿਜਾਵੇ ਜਿਹਨੇ ਪੈਸੇ ਲਾਉਣੇ ਆ।
ਜਿਹੜਾ ਤਾਂ ਬਾਈ ਸੂਇਆ ਸਵਾਇਆ ਨਾਗ ਆਪਦਾ ਚੋ ਕੇ ਲੈ ਜਾਓ, ਜਿਹੜਾ ਕੋਈ ਗੱਭਣ ਨਾਗ ਆਪਦੇ ਥਣ ਖਿੱਚ ਕੇ ਲੈ ਜਾਓ।
ਹਾਂਜੀ,
ਬਾਕੀ ਨਾਗ ਤੁਹਾਨੂੰ ਕੋਈ ਨਾ ਕੋਈ ਤਾਂ ਪਸੰਦ ਆ ਹੀ ਜਾਣਾ, ਬਾਈ ਦੇ ਕੋਲ ਆ ਜਾਓ ਫੋਨ ਲਾ ਕੇ। ਚੰਗੀ ਆ ਤਿਆਰੀ। ਦੁੱਧ ਬਾਈ ਕਿੰਨਾ ਕੁ ਪਾਜੂ ਇਹ?
ਦੁੱਧ ਵੀਰੇ ਗਾਂ ਵਾਲਿਆਂ ਦੇ ਮਾਲਕਾਂ ਨੇ ਦੱਸਿਆ ਮੈਨੂੰ ਅੱਗੇ ਅਠਾਰਾਂ ਕਿਲੋ ਚੋਇਆ।
ਠੀਕ, ਚੋਇਆ ਹੋਊਗਾ ਬਾਈ, ਕੋਈ ਬਾਲਾ ਨਹੀਂ
ਹਾਂਜੀ, ਦੁੱਧ ਬਾਕੀ ਬਈ ਅਗਲੇ ਸੇਵਾ ਤੇ ਹੁੰਦਾ, ਵਜਨ ਵਾਲੀ ਆ, ਦੇਣਾ ਵੀ ਚਾਹੀਦਾ।
ਦੇਣਾ ਵੀ ਚਾਹੀਦਾ।
ਹਾਂਜੀ ਹਾਂਜੀ, ਉਮੀਦ ਹੈ ਕਿ ਵੀਹ ਦੀ ਕਰਦੇ ਆ ਤੇ ਬਾਕੀ ਸੇਵਾ ਤੇ ਹੁੰਦਾ ਵੀਰੇ।
ਤਿਆਰੀ ਵੀ ਚੰਗੀ ਆ ਬਈ, ਹਵਾਨਾ ਅੱਗੇ ਨੂੰ। ਠੀਕ ਹੈ ਜੀ। ਬਾਕੀ ਬਾਈ ਮੂਹਰਲੇ ਥਾਂ ਤੋਂ ਹਵਾਨਾ ਚੈੱਕ ਕਰੋ ਜੀ, ਗਿੱਠ ਵਾਂਗੂ ਅੱਗੇ ਨੂੰ ਫਿਰਦਾ।
ਹਾਂਜੀ,
ਅਗਾੜੀ 'ਚ ਵੀ ਦੁੱਧ ਤੇ ਚੰਗਾ ਹੋਊ ਤੇ ਪਿਛਾੜੀ 'ਚ ਵੀ ਚੰਗਾ ਹੋਊਗਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕ੍ਰੋਸ ਅੰਗ ਆ ਜਾਂਦਾ, ਸੰਘਣਾ ਹੀ ਹੋਣਾ ਦੁੱਧ। ਤੇ ਇਹਦੀ ਡਿਮਾਂਡ ਬਾਈ?
ਮੁੱਲ ਕਹਿੰਦਾ ਵੀਰੇ ਪਚਵੰਜਾ ਕਰੀ ਲੈ, ਪੰਜਾਹ ਚੋਂ ਹਜ਼ਾਰ ਛੋੜ ਕਰਾਂਗੇ।
ਠੀਕ ਆ ਜੀ, ਉਣੰਜਾ ਹਜ਼ਾਰ ਰੁਪਿਆ ਇਹਦੀ ਬਾਈ ਕਹਿੰਦਾ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਵੈਸੇ ਜ਼ਿਆਦਾ ਸੀਗਾ ਮੁੱਲ, ਪਰ ਆਪਾਂ ਫਿਕਸ ਜਿਹੀ ਕਰਾਏ ਆ, ਥੋੜਾ ਕਰਨਾ ਉਹਦੇ ਚੋਂ ਆਏ ਗਏ ਸੱਜਣ ਦਾ ਮਾਣ ਤਾਣ ਹੋ ਹੀ ਜਾਊਗਾ ਜੀ। ਅੱਗੇ ਵੀਰੇ ਨੌ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜੇ ਸੂਏ ਸੂੰਦੀ ਵੀਰੇ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਬਾਈ ਵੀ ਦੋ ਚਾਰ ਦਿਨ ਲਊ, ਤਿਆਰ ਹੀ ਬੈਠ, ਬਾਹਲੇ ਦਿਨ ਵਾਲੀਆਂ ਨਹੀਂ ਆ ਵੀ ਕੋਈ ਦੋ ਚਾਰ ਦਿਨ ਇੱਥੇ ਜੀ ਸਾਰੀਆਂ।
ਠੀਕ ਆ ਜੀ, ਹਫ਼ਤੇ ਦੇ ਅੰਦਰ ਬਾਹਰ ਹੀ ਆ ਜੀ।
ਹਾਂਜੀ, ਕੋਈ ਇਹ ਨਹੀਂ ਪਤਾ ਸ਼ਾਮ ਨੂੰ ਸੂਪੇ, ਇਹਨਾਂ ਚੋਂ ਪਤਾ ਬਹੂ ਦਾ ਕੋਈ ਪਤਾ ਨਹੀਂ ਹੁੰਦਾ।
ਹਾਂ, ਸਫਰ ਆ, ਸਫਰ ਤੋਂ ਆਏ ਦਾ ਵੀ ਥੋੜਾ ਜਿਹਾ ਕਰ ਜਾਂਦੇ ਆ ਜੀ ਪਸ਼ੂ, ਕਿਉਂਕਿ ਕਈ ਵਾਰ ਕੋਈ ਦੂਰੋਂ ਆਉਂਦਾ ਹੁੰਦਾ, ਕੋਈ ਨੇੜੋਂ ਆਉਂਦਾ ਹੁੰਦਾ, ਜੀ ਜੂ ਨਹੀਂ ਲਾਇਆ ਤਾਂ ਵੀ ਉੱਧਰ ਕੇ ਵੀ ਸੂ ਪੈਂਦਾ ਗਾ।
ਹਾਂਜੀ, ਹੋ ਜਾਂਦਾ।
ਇਹ ਅੰਦਾਜ਼ਾ ਹੀ ਹੁੰਦਾ, ਜਾਣੀ ਹਾਂ ਮੰਨ ਕੇ ਚੱਲੋ ਬਈ ਤਿੰਨ ਤੋਂ ਪੰਜ ਦਿਨ ਤੱਕ ਸਮਾਂ ਪਿਆ ਇਹਨਾਂ ਦਾ।
ਹਾਂਜੀ, ਹਾਂ ਵੀ ਇੰਨੇ ਕੁ ਬਸ ਪੰਜ ਚਾਰ ਦਿਨ ਦੇ ਅੰਦਰ ਬਾਹਰ ਆ ਬਈ, ਯਾਰ ਐ ਨਹੀਂ ਵੀ ਕੋਈ ਪੰਦਰਾਂ ਦਿਨ ਲੈ ਜੂਗੀ।
ਹਾਂਜੀ, ਠੀਕ ਆ ਜੀ। ਬਾਕੀ ਤਿਆਰੀ ਇਹਦੀ ਵੀ ਚੰਗੀ, ਹਵਾਨਾ ਸੋਹਣਾ, ਥਣ ਗੁਲਾਬੀ ਆ ਜੀ, ਚਾਰ ਹੀ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਪੂਰਾ ਚੰਗਾ ਜੀ।
ਬੈੜ ਬਹੁਤ ਚੰਗੀ ਆ ਵੀਰੇ ਵੀ।
ਚੈੱਕ ਕਰੋ, ਫੇਸ ਕੁਆਲਿਟੀ ਵੀ ਸੋਹਣੀ ਹੈ।
ਹਾਂਜੀ,
ਮੇਨ ਗੱਲ ਬਈ ਪਸ਼ੂ ਠੰਡੇ ਆ, ਕੋਈ ਐ ਨਹੀਂ ਲੱਤ ਛਾੜ ਵਾਲੇ ਨਹੀਂਗੇ ਸਾਰੇ ਆਪਦਾ ਜੈ ਜੀ ਆ ਜੀ।
ਸਾਰੇ ਸੀਲ ਠੰਡੇ ਹੋਣਗੇ ਬਾਊ। ਹਾਂ ਬਾਈ, ਬਾਕੀ ਆਪਣੇ ਰੇਟ ਵੀ ਤੈਨੂੰ ਪਤਾ ਜਾਇਜ਼ ਹੀ ਹੁੰਦੇ ਆ। ਹਾਂਜੀ,
ਤੇ ਇਹਦੀ ਡਿਮਾਂਡ ਬਾਈ?
ਇਹ ਬੈਡ ਵੀਰੇ ਜਮਾ ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਲੈ ਚੱਲੀ ਵੀਰੇ।
ਹਾਂਜੀ।
ਬਾ ਆਹੀ ਰੇਟ ਆ ਬਈ ਅੱਜ, ਚਾਲੀ, ਪੰਤਾਲੀ, ਛਿਆਲੀ ਆਹੀ ਰੇਟ ਆ ਜ਼ਿਆਦਾਤਰ। ਜਾਇਜ਼ ਆ ਡਿਮਾਂਡ, ਜੇ ਸੂਏ ਗਏ ਪਸ਼ੂ ਜਾਂ ਬੱਚੇ ਚੰਗੇ ਦੇ ਕੇ ਤੇ ਫਿਰ ਉਹਦੇ ਦੀ ਡਿਮਾਂਡ ਉਹਦੇ ਹੋਊਗੀ। ਅੱਜ ਭਾਅ 'ਚ ਮਿਲ ਜਾਣੇ, ਜੇ ਕਿਸੇ ਨੇ ਲਿਜਾ ਕੇ ਵੇਚਣੀਆਂ ਵੀ ਹੋਣ ਤਾਂ ਤਾਂ ਵੀ ਵੇਚ ਸਕਦਾ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।